ਅਜੀਤ ਰਹਿਣ ਵਾਸਤੇ ਜੁਝਾਰੂਪਨ, ਜੂਝਣ ਵਾਸਤੇ ਜੋਰਾਵਰ, ਜ਼ੋਰ, ਤਾਕਤ, ਸ਼ਕਤੀ। ਉਹ ਸ਼ਕਤੀ ਮਿਲਣੀ ਅੰਮ੍ਰਿਤ ਵੇਲੇ ਵਿੱਚੋਂ, ਬੰਦਗੀ ਵਿੱਚੋਂ, ਸਿਮਰਨ ਵਿੱਚੋਂ, ਸੇਵਾ ਵਿੱਚੋਂ, ਕਮਾਈ ਵਿੱਚੋਂ। ਤੇ ਫਿਰ ਮਹਾਰਾਜ ਜੀ ਕਹਿੰਦੇ, ਜੇ ਤੂੰ ਇਸ ਤਰ੍ਹਾਂ ਜ਼ਿੰਦਗੀ ਦੇ ਇਸ ਮੈਦਾਨ ਦੇ ਵਿੱਚ ਜੂਝ ਗਿਆ ਤੇ ਜਦੋਂ ਸੰਸਾਰ ਤੋਂ ਜਾਏਗਾ, ਜੀਵਨ ਦੀ ਸਫਲਤਾ ਦੀ ਫਤਿਹ ਤੇਰੇ ਪੈਰ ਚੁੰਮਣ ਵਾਸਤੇ ਆਏਗੀ। ਚੌਥੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਫਤਿਹ ਖਾਲਸੇ ਦੀ ਝੋਲੀ ਪਾਈ ਕਲਗੀਧਰ ਪਾਤਸ਼ਾਹ ਜੀ ਨੇ।